ਮੈਮ, ਕੀ ਨਾਮ ਹੈ?
ਰੇਨੂ ਬਾਲਾ ਕੁਲਰੀਆਂ ਤੋਂ ਜੀ।
ਹਾਂਜੀ, ਇਹ ਕੀ ਮਾਮਲਾ ਜੀ?
ਇਹ ਸਾਡਾ ਜੀ ਇੱਕ ਹਫ਼ਤੇ ਦੀ, ਮਤਲਬ 25 ਤੋਂ 31 ਤੱਕ ਸਾਡੀ ਕੰਮ ਛੋੜ ਹੜਤਾਲ ਹੈ ਜੀ। ਰੋਸ, ਸਰਕਾਰ ਸੰਬੰਧੀ ਜਿਹੜਾ ਰੋਸ ਹੈ ਜੀ, ਕਿਉਂਕਿ ਸਰਕਾਰ ਨੇ ਮਤਲਬ 4 ਸਾਲ ਦੇ ਕਰੀਬ ਹੋ ਚੁੱਕੇ ਨੇ ਸਰਕਾਰ ਨੂੰ, ਉਹਨਾਂ ਨੇ ਜਿਹੜੀਆਂ ਮਤਲਬ ਪਹਿਲਾਂ ਵਾਅਦੇ ਕੀਤੇ ਸੀ, ਉਹ ਹਜੇ ਤੱਕ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਸਾਡੇ ਜਿਹੜੇ ਇਨਸੈਂਟਿਵ ਕੱਟੇ ਜਾ ਚੁੱਕੇ ਨੇ, ਉਹ ਭੱਤਿਆਂ ਨੂੰ ਮਤਲਬ ਦੁਬਾਰਾ ਬਹਾਲ ਕਰਵਾਉਣ ਦੇ ਲਈ ਅਸੀਂ ਜਿਹੜਾ ਇਹ ਧਰਨਾ ਲਗਾਇਆ ਹੈਗਾ ਜੀ। ਤੇ ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ, ਚੇਤਾਵਨੀ ਲਾ ਲਓ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਇਹ ਸੰਘਰਸ਼ ਹੈ ਜਿਹੜਾ ਅੱਗੇ ਤੋਂ ਹੋਰ ਵੀ ਤਿੱਖਾ ਕਰਾਂਗੇ ਜੀ।
ਕੀ ਨਾਮ ਮੈਮ?
ਮੈਂ ਸੁਖਵਿੰਦਰ ਕੌਰ ਮਾਨਸਾ, ਆਸ਼ਾ ਤੇ ਆਸ਼ਾ ਫੈਸਿਲੀਟੇਟਰ ਸਾਂਝਾ ਮੋਰਚਾ ਪੰਜਾਬ ਦੇ ਚੇਅਰਮੈਨ ਹੋਣ ਦੇ ਨਾਤੇ ਅਸੀਂ ਪਿਛਲੇ ਦਿਨੀਂ 25 ਤੋਂ ਲੈ ਕੇ 31 ਤਰੀਕ ਤੱਕ ਜਿਹੜਾ ਪੰਜਾਬ ਸਰਕਾਰ ਦੇ ਕੰਮਾਂ ਦਾ ਬਾਈਕਾਟ ਕੀਤਾ ਹੋਇਆ ਸਾਂਝੇ ਫਰੰਟ ਵੱਲੋਂ, ਤੇ ਅੱਜ ਸਾਡਾ ਤੀਸਰਾ ਦਿਨ ਹੈ ਤੇ ਹਾਲੇ ਤੱਕ ਸਰਕਾਰ ਦੇ ਜਿਹੜੀ ਕੰਨ ਤੇ ਜੂੰ ਸਰਕਦੀ ਦਿਖ ਨਹੀਂ ਰਹੀ। ਤੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਇਹ ਨੇ ਜੇ ਨਾ ਮੰਨੀਆਂ ਤਾਂ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਅਸੀਂ ਕੋਈ ਵੱਡਾ ਬਿਗਲ ਵਜਾਉਣ ਦੇ ਜਿਹੜਾ ਸਾਡਾ ਜਥੇਬੰਦੀ ਦੀ ਕਾਲ ਉਹ ਹੋ ਸਕਦੀ ਹੈ। ਅਸੀਂ ਜਿਹੜੀ ਮੰਗ ਹੈ ਸਾਡੀ, ਉਹ ਅਸੀਂ ਚਾਹੁੰਦੇ ਹਾਂ ਵੀ ਆਸ਼ਾ ਤੇ ਆਸ਼ਾ ਫੈਸਿਲੀਟੇਟਰ 10 ਸਾਲ ਦੀ ਸੇਵਾ ਕਰ ਚੁੱਕੀਆਂ ਸਾਡੀਆਂ ਸਮੂਹ ਆਸ਼ਾ ਨੂੰ ਵਿਭਾਗ ਦੇ ਅੰਦਰ ਕਾਨੂੰਨੀ ਦਾਇਰੇ ਦੇ ਵਿੱਚ ਲੈ ਕੇ ਘੱਟੋ ਘੱਟ 26,000 ਰੁਪਈਆ ਜਿਹੜਾ ਉਹ ਦਿੱਤਾ ਜਾਵੇ, ਤੇ ਦੂਸਰਾ ਜਿਹੜੇ ਕੱਟੇ ਹੋਏ ਭੱਤੇ ਨੇ ਆਸ਼ਾ ਦੇ, ਉਹ ਬਹਾਲ ਕੀਤੇ ਜਾਣ। ਤੀਸਰਾ ਜਿਹੜਾ ਫੈਸੀਲੇਟਰਾਂ ਦੀ ਟੂਰ ਮਨੀ ਹੈ ਤੇ ਜਿਹੜਾ ਉਹਨਾਂ ਨੂੰ 1000 ਰੁਪਈਆ ਭੱਤਾ ਜਿਹੜਾ ਕੇਂਦਰ ਸਰਕਾਰ ਵੱਲੋਂ ਮਿਲਦਾ ਹੈ ਤੇ ਉਹਦਾ ਘੱਟੋ ਘੱਟ 10,000 ਰੁਪਈਆ ਕੀਤਾ ਜਾਵੇ। ਤੇ ਆਸ਼ਾ ਫੈਸਿਲੀਟੇਟਰ ਚ ਆਸ਼ਾ ਦੋਵਾਂ ਨੂੰ ਸੇਵਾ ਮੁਕਤ ਹੋਣ ਤੇ ਹਰਿਆਣਾ ਦੀ ਤਰ੍ਹਾਂ ਅਸੀਂ 5 ਲੱਖ ਦੀ ਡਿਮਾਂਡ ਮੰਗਦੇ ਹਾਂ ਤੇ ਇਹਨਾਂ ਨੂੰ ਅੱਧੀ ਪੈਨਸ਼ਨ ਵੀ ਮੰਗਦੇ ਹਾਂ ਵੀ ਜਿੰਨਾ ਇਹਨਾਂ ਦਾ ਕੰਮ ਸੀ ਉਹਨੂੰ ਅੱਧੀ ਲੈ ਕੇ ਪੈਨਸ਼ਨ ਵੀ ਦਿੱਤੀ ਜਾਵੇ। ਤੇ ਆਸ਼ਾ ਫੈਸਿਲੀਟੇਟਰ ਨੂੰ ਮਿਲਣ ਵਾਲੇ ਜਿਹੜੇ ਫੰਡ ਨੇ, ਸਾਨੂੰ 2500 ਫਿਕਸ ਮਿਲਦਾ, ਉਹ ਆਸ਼ਾ ਵੀ ਆ, ਉਹਦੇ ਵਿੱਚ ਫੈਸਿਲੀਟੇਟਰ ਵੀ ਹੈ। ਸਰ, ਕੇਜਰੀਵਾਲ ਸਾਹਿਬ ਨੇ ਜਿਹੜਾ ਵਾਅਦਾ ਕਰਿਆ ਸੀਗਾ ਜਲੰਧਰ ਦੇ ਵਿੱਚ ਵੋਟਾਂ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਨੇ, ਤੇ ਵੀ ਇਹਨੂੰ 2500 ਨੂੰ ਅਸੀਂ 10,000 ਕਰਾਂਗੇ, ਤੇ ਅਸੀਂ ਚਾਹੁੰਦੇ ਹਾਂ ਵੀ ਉਹ 10,000 ਵੀ ਕੀਤਾ ਜਾਵੇ। ਤੇ ਨਾਲ ਹੀ ਸਾਡੀਆਂ ਮੰਗੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਕੁਛ, ਉਹ ਸਾਨੂੰ ਜਿਹੜੀਆਂ ਉਹ ਤੁਰੰਤ ਜਿਹੜੀਆਂ ਲਾਗੂ ਕੀਤੀਆਂ ਜਾਣ। ਹਾਲਾਂਕਿ ਚੰਨੀ ਸਰਕਾਰ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਤੇ ਉਹ ਹਾਲੇ ਤੱਕ ਇਹ ਸਰਕਾਰ ਦੇ ਪੈਂਡਿੰਗ ਪਈਆਂ ਨੇ। 3.75 ਸਾਲ ਦੇ ਤਕਰੀਬਨ ਹੋ ਚੁੱਕੇ ਨੇ ਇਸ ਸਰਕਾਰ ਨੂੰ, ਅਜੇ ਤੱਕ ਇਹ ਸਰਕਾਰ ਆਸ਼ਾ ਦੀ ਬਿਲਕੁਲ ਸਾਰ ਨਹੀਂ ਲੈ ਰਹੀ, ਜਦੋਂ ਕਿ ਆਸ਼ਾ ਡੋਰ ਟੂ ਡੋਰ ਜਾ ਕੇ ਹਰ ਕੰਮ ਨੂੰ ਨੇਪਰੇ ਚਾੜ੍ਹਦੀ ਹੈ। ਸਰਕਾਰ ਦੀ ਕੋਈ ਵੀ ਕਾਲ ਆਉਂਦੀ ਹੈ, ਉਹ ਆਸ਼ਾ ਤੋਂ ਬਿਨਾਂ ਕੋਈ ਕੰਮ ਆ ਜਿਹੜਾ ਨੇਪਰੇ ਨਹੀਂ ਚੜ੍ਹਦਾ। ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਸਾਂਝੇ ਫਰੰਟ ਦੀ ਜੇਕਰ ਇਹ ਗੱਲ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ ਦੇ ਵਿੱਚ ਅਸੀਂ ਵੱਡਾ ਜਿਹੜਾ ਬਿਗਲ ਵਜਾਉਣ ਦੇ ਇਰਾਦੇ 'ਚ। ਧੰਨਵਾਦ।